ਆਮ ਆਦਮੀ ਪਾਰਟੀ ਦੇ ਵੱਲੋਂ ਭੁਲੱਥ ਤੋਂ ਉਮੀਦਵਾਰ ਐਲਾਨੇ ਗਏ ਸੁਖਪਾਲ ਖਹਿਰਾ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਖਹਿਰਾ ਨੇ ਕਿਹਾ ਹੈ ਕਿ ਜੇਕਰ ਇਸ ਵਾਰ ਵੀ ਉਹ ਚੋਣ ਹਾਰ ਜਾਂਦੇ ਨੇ ਤਾਂ ਸਿਆਸਤ ਨੂੰ ਅਲਵਿਦਾ ਕਹਿ ਦੇਣਗੇ। ਜੀ ਹਾਂ, ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ABP Sanjha ਨੂੰ ਦਿੱਤੇ ਆਪਣੇ ਇੰਟਰਵਿਊ ਵਿੱਚ ਖਹਿਰਾ ਨੇ ਇਹ ਐਲਾਨ ਕੀਤਾ। ਖਹਿਰਾ ਨੇ ਆਖਿਰ ਅਜਿਹਾ ਐਲਾਨ ਕਿਉਂ ਕੀਤਾ, ਇਹ ਵੀ ਜਾਣ ਲਓ।
ਜੇ ਇਸ ਵਾਰ ਵੀ ਜਗੀਰ ਕੌਰ ਤੋਂ ਹਾਰ ਗਏ ਫੇਰ?
I'll quit politics. ਮੈਂ ਇੱਥੇ ਮਹਿਜ਼ ਇਲੈਕਸ਼ਨਾਂ ਲੜਨ ਲਈ ਜਾਂ ਕੋਈ ਸ਼ੁਗਲ ਕਰਨ ਵਾਸਤੇ ਨਹੀਂਗਾ। ਅਗਰ ਮੈਂ ਕੋਈ ਮੀਨਿੰਗਫੁਲ ਕੰਟਰੀਬਿਊਸ਼ਨ ਨਹੀਂ ਪਾ ਰਿਹਾ ਆਪਣੇ ਪੰਜਾਬ ਨੂੰ ਬਿਹਤਰ ਬਣਾਉਣ ਵਾਸਤੇ, ਤਾਂ ਇਲੈਕਸ਼ਨ ਲੜਨਾ ਇਕੱਲਾ ਮੇਰਾ ਟੀਚਾ ਨਹੀਂ।
ਦੂਜੇ ਪਾਸੇ ਖਹਿਰਾ ਦੇ ਬਿਆਨ ਉੱਤੇ ਬੀਬੀ ਜਗੀਰ ਕੌਰ ਨੇ ਵੀ ਪ੍ਰਤੀਕਿਰਿਆ ਦਿੱਤੀ। ABP Sanjha ਦੇ ਨਾਲ ਫੋਨ ਉੱਤੇ ਗੱਲਬਾਤ ਕਰਦਿਆਂ ਜਗੀਰ ਕੌਰ ਨੇ ਕਿਹਾ ਕਿ ਖਹਿਰਾ ਬਹੁਤ ਉਤਾਵਲੇ ਹੋ ਰਹੇ ਨੇ, ਜਦਕਿ ਪਹਿਲਾਂ ਤਾਂ ਉਹਨਾਂ ਨੂੰ ਟਿਕਟ ਮਿਲਣ ਤੱਕ ਦੀ ਉਮੀਦ ਨਹੀਂ ਸੀ।
ਪਹਿਲਾਂ ਕਿਹੜੀ ਉਹ ਸਿਆਸਤ ਵਿੱਚ ਹੈ, 5 ਸਾਲ ਦਾ ਸਿਆਸਤ ਛੱਡ ਕੇ ਉਹ ਇੱਥੋਂ ਗਿਆ ਹੋਇਆ, ਇਲਾਕੇ 'ਚ ਵੜਿਆ ਨਹੀਂ, 5 ਸਾਲ ਪਹਿਲਾਂ ਹੀ ਨਹੀਂ ਵੜਿਆ, ਤੇ ਹੁਣ ਜਾਂ ਤੇ ਉਹ ਜਿੱਤਿਆ ਹੋਵੇ ਤਾਂ ਗੱਲ ਕਰੇ। ਉਹਨੂੰ ਤੇ ਆਸ ਹੀ ਨਹੀਂ ਸੀ ਟਿਕਟ ਮਿਲ ਜਾਣੀ। ਹੁਣ ਟਿਕਟ ਮਿਲਣ ਦੇ ਉੱਤੇ ਬੜਾ ਬਾਗੋ ਬਾਗ ਹੋਇਆ ਫਿਰਦਾ ਕਿ ਮੈਂ ਪਤਾ ਨਹੀਂ ਕੀ ਬਣ ਜਾਣਾ। ਉਹਨੂੰ ਕਹੋ ਵੀ ਜੋ ਉਹਨੇ ਜੋ ਵੀ ਹਥਿਆਰ ਕੰਡੇ ਵਰਤਣੇ ਆ, ਜੋ ਮਰਜ਼ੀ ਵਰਤ ਲਵੇ, ਲੇਕਿਨ ਹਲਕਾ ਭੁਲੱਥ ਦੇ ਲੋਕੀ ਜਿਹੜੇ ਹੈ ਉਹ ਉਹਦੇ ਤੇ ਉਹ ਉਹਨਾਂ ਦਾ ਵਿਸ਼ਵਾਸ ਗਵਾ ਚੁੱਕਾ ਹੈ।
ਭੁਲੱਥ ਹਲਕੇ ਤੋਂ ਬੀਬੀ ਜਗੀਰ ਕੌਰ ਨੇ ਸੁਖਪਾਲ ਖਹਿਰਾ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ 3 ਵਾਰ ਮਾਤ ਦਿੱਤੀ ਹੈ। ਪਹਿਲੀ ਵਾਰ ਸਾਲ 1997, ਦੂਜੀ ਵਾਰ 2002 ਤੇ ਤੀਜੀ ਵਾਰ 2012 ਦੇ ਵਿੱਚ, ਜਦਕਿ ਸੁਖਪਾਲ ਖਹਿਰਾ ਸਿਰਫ ਇੱਕ ਵਾਰ ਸਾਲ 2007 ਵਿੱਚ ਹੀ ਜਗੀਰ ਕੌਰ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋ ਸਕੇ ਸਨ। ਤੁਹਾਨੂੰ ਦੱਸ ਦਈਏ ਕਿ ਖਹਿਰਾ ਤੋਂ ਪਹਿਲਾਂ ਉਹਨਾਂ ਦੇ ਪਿਤਾ ਸੁਖਜਿੰਦਰ ਸਿੰਘ ਖਹਿਰਾ ਵੀ ਲਗਾਤਾਰ 3 ਵਾਰ ਅਕਾਲੀ ਦਲ ਵੱਲੋਂ ਭੁਲੱਥ ਹਲਕੇ ਤੋਂ ਵਿਧਾਇਕ ਰਹੇ ਸਨ।